ਠੀਕ ਹੈ, ਕਿੰਨੇ ਟਾਈਮ ਤੋਂ?
ਮੈਨੂੰ ਦੋ ਸਾਲ ਹੋ ਗਏ ਜੀ।
ਤੇ ਤੁਸੀਂ ਭਾਈ ਉਹਨਾਂ ਦੇ ਨਾਲ ਆ?
ਹਾਂਜੀ, ਮੈਂ ਵੀ ਅਫੀਮ ਖਾਂਦਾ।
ਕਿੰਨਾ ਟਾਈਮ ਹੋ ਗਿਆ?
ਅੱਠ ਸਾਲ ਹੋ ਗਏ।
ਅੱਛਾ, ਕਿੰਨੀ ਕੁ ਚਿੱਟਾ ਕੋਈ ਦਾ ਟੀ ਇੰਜੈਕਸ਼ਨ ਵਗੈਰਾ ਕਰਦੇ ਆ ਕਿ ਪੰਨੀ ਪੁੰਨੀ ਚਲਾਉਂਦੇ ਆ?
ਨਹੀਂ, ਪੰਨੀ ਪੰਨੀ ਚਲਾਉਂਦਾ ਭਾਜੀ।
ਓਕੇ। ਇਸ ਦਵਾਈ ਦੀ ਤੁਹਾਨੂੰ ਆਦਤ ਨਹੀਂ ਪੈਣੀ। ਇਹ ਕਾਰਨ ਕੀ ਆ? ਜੜੀ ਬੂਟੀਆਂ ਤੋਂ ਬਣੀ ਹੋਈ ਆ, ਟੋਟਲੀ ਨੈਚੁਰਲ ਵਾ। ਤੁਹਾਡੇ ਵਰਗੇ ਕਿੰਨੇ ਭਰਾ ਆ ਜਿਹੜੇ ਸਾਡੇ ਕੋਲ ਆ ਕੇ ਇਸ ਚੀਜ਼ ਦਾ ਧੰਨਵਾਦ ਕਰਦੇ ਕਿ ਭਾਜੀ ਇਸ ਦਵਾਈ ਕਰਕੇ ਅਸੀਂ ਨਸ਼ੇ ਦੀ ਦਲਦਲ ਚੋਂ ਨਿਕਲ ਗਏ ਆ। ਪਹਿਲੀ ਖੁਰਾਕ ਦੇ ਨਾਲ ਜਦੋਂ ਤੁਸੀਂ ਸਵੇਰੇ ਉੱਠਦੇ ਆਪਣੇ, ਜਿੱਦਾਂ ਭਾਈ ਨੇ ਦੱਸਿਆ ਵੀ ਮੈਂ ਸਾਢੇ ਅੱਠ ਲੈਣਾ ਫੀਮ ਦੀ ਪਹਿਲੀ ਡੋਜ਼ ਲੈਂਦਾ ਆ, ਉਹ ਤੋਂ ਅੱਧਾ ਘੰਟਾ ਪਹਿਲਾਂ ਅੱਠ ਵਜੇ ਤੁਸੀਂ ਇਹਦੀ ਪੂੜੀ ਇਹ, ਖੁਰਾਕ ਖਾ ਲੈਣੀ ਆ।
ਠੀਕ
ਜਿੰਨੇ ਵਜੇ ਤੁਸੀਂ ਆਪਣੀ ਉਹ ਨਸ਼ਾ ਕਰਦੇ ਆ, ਉਹ ਤੋਂ ਪਹਿਲਾਂ ਤੁਸੀਂ ਇਹਦੀ ਖਾ ਲੈਣੀ ਆ।
ਠੀਕ ਹੈ।
ਤੁਹਾਡੀ ਸਵੇਰੇ ਤੋੜ ਪਹਿਲੇ ਦਿਨ ਤੋਂ ਖਤਮ ਆ। ਉਹਦੀ ਸਭ ਤੋਂ ਵੱਡੀ ਗੱਲ ਕੀ, ਇਹਦੀ ਤੁਹਾਨੂੰ ਆਦਤ ਨਹੀਂ ਪੈਣੀ। ਜਿੱਦਾਂ ਅਸੀਂ ਕੋਈ ਵੀ ਨਸ਼ਾ ਕਰਦੇ ਆ, ਮਤਲਬ ਹਟ ਗਏ ਜੀ, ਗੋਲੀ ਤੇ ਲੱਗ ਗਏ ਆ, ਤਾਂ ਸਾਨੂੰ ਉਹਦੀ ਡੋਜ਼ ਵੱਧ ਗਈ, ਉਹਦੀ ਆਦਤ ਪੈ ਗਈ ਆ। ਇਸ ਦਵਾਈ ਦੀ ਤੁਹਾਨੂੰ ਆਦਤ ਨਹੀਂ ਪੈਣੀ। ਮਨ ਬਣਾ ਲਓ ਪੂਰਾ ਐਨ ਦਿਲੋਂ ਇਸ ਦਵਾਈ ਨੂੰ ਖਾਓ ਤੇ ਚਾਲੀ ਪੰਤਾਲੀ ਦਿਨ ਬਾਅਦ ਤੁਸੀਂ ਉਹੀ ਜ਼ਿੰਦਗੀ ਜੀਓਗੇ ਜਿਹੜੀ ਤੁਸੀਂ ਨਸ਼ਾ ਕਰਨ ਤੋਂ ਪਹਿਲਾਂ ਜੀਂਦੇ ਸੀ।
ਚਿੱਟਾ ਦਾ ਭਾਜੀ।
ਠੀਕ ਹੈ, ਕਿੰਨੇ ਟਾਈਮ ਤੋਂ?
ਮੈਨੂੰ ਦੋ ਸਾਲ ਹੋ ਗਏ ਜੀ।
ਤੇ ਤੁਸੀਂ ਭਾਈ ਉਹਨਾਂ ਦੇ ਨਾਲ ਆ?
ਹਾਂਜੀ, ਮੈਂ ਵੀ ਅਫੀਮ ਖਾਂਦਾ।
ਕਿੰਨਾ ਟਾਈਮ ਹੋ ਗਿਆ?
ਅੱਠ ਸਾਲ ਹੋ ਗਏ।
ਅੱਛਾ, ਕਿੰਨੀ ਕੁ ਚਿੱਟਾ ਕੋਈ ਦਾ ਟੀ ਇੰਜੈਕਸ਼ਨ ਵਗੈਰਾ ਕਰਦੇ ਆ ਕਿ ਪੰਨੀ ਪੁੰਨੀ ਚਲਾਉਂਦੇ ਆ?
ਨਹੀਂ, ਪੰਨੀ ਪੰਨੀ ਚਲਾਉਂਦਾ ਭਾਜੀ।
ਓਕੇ, ਠੀਕ ਆ। ਸਵੇਰੇ ਭਾਜੀ ਫੀਮ ਖਾਂਦੇ ਕਿੰਨੇ ਵਜੇ ਤੁਸੀਂ?
ਮਾਰਨਿੰਗ ਸਰ ਅੱਠ ਸਾਢੇ ਅੱਠ ਖਾ ਲਈ।
ਜਦੋਂ ਵੀ ਤੁਸੀਂ ਆਪਣੀ ਫੀਮ ਦੀ ਪਹਿਲੀ ਪਹਿਲਾਂ ਖਾਂਦੇ ਹੀ ਆ, ਸਵੇਰੇ ਉੱਠਦੇ ਜਿੰਨੇ ਵਜੇ ਵੀ ਖਾਂਦੇ ਹੋ, ਉਹ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇਹਦੀ ਖੁਰਾਕ ਲੈਣੀ ਆ। ਠੀਕ ਹੈ ਭਾਈ, ਅੱਧਾ ਘੰਟਾ ਪਹਿਲਾਂ ਖੁਰਾਕ ਲੈਣੀ ਆ।
ਠੀਕ ਹੈ।
ਪਹਿਲਾਂ ਸਟਾਰਟਿੰਗ ਦੇ ਵਿੱਚ ਤੁਹਾਡੀਆਂ ਇਹ ਚਾਰ ਚਾਰ ਦੋ ਖੁਰਾਕਾਂ ਇੱਕ ਟਾਈਮ ਲੱਗਣੀਆਂ, ਦਿਨ ਦੀਆਂ ਬਾਰਾਂ ਖੁਰਾਕਾਂ ਬਣਦੀਆਂ ਇਹ।
ਠੀਕ ਹੈ।
ਫਿਰ ਹੌਲੀ ਹੌਲੀ ਦੋ ਤਿੰਨ ਦਿਨ ਬਾਅਦ ਘਟਦੀ ਜਾਣੀ ਆ, ਹਫ਼ਤੇ ਬਾਅਦ ਹੋਰ ਘਟਦੀ ਜਾਣੀ ਆ, ਹਫ਼ਤੇ ਬਾਅਦ ਹੋਰ ਘਟਦੀ ਜਾਣੀ ਆ।
ਠੀਕ ਹੈ।
ਚਾਲੀ ਕੁ ਦਿਨ ਦਾ ਤੁਹਾਡਾ ਟਰੀਟਮੈਂਟ ਆਉਣਾ ਭਾਜੀ ਇਹ।
ਠੀਕ ਹੈ।
ਤੇ ਜਿਹਨੇ ਤੁਹਾਨੂੰ ਭੇਜਿਆ ਸਰਜੀਤ, ਉਹ ਮੁੰਡੇ ਦਾ ਘੱਟੋ ਘੱਟ ਵੀ ਉਹਨੂੰ ਅੱਠ ਸਾਲ ਹੋ ਗਏ ਸੀਗਾ ਫੀਮ ਖਾਂਦੇ ਨੂੰ।
ਜੀ ਉਹ ਸਰ ਚਾਲੀ ਕੁ ਦਿਨ ਦੇ ਵਿੱਚ ਸਾਇਨ ਛੱਡ ਕੇ ਉਹਨੇ ਭੇਜਿਆ ਸਾਨੂੰ, ਉਹਦੇ ਕਹਿਣ 'ਤੇ ਆਏ।
ਹਾਂ, ਉਹ ਉਹਨੂੰ ਵੀ ਚਾਲੀ ਦਿਨ ਲੱਗੇ, ਨਹੀਂ ਤਾਂ ਦੋ ਵਾਰੀ ਉਹ ਸੈਂਟਰ ਤੇ ਜਾ ਕੇ ਆਇਆ ਸੀ। ਉਹ ਕਹਿੰਦਾ ਸੀਗਾ ਭਾਜੀ ਮੈਂ ਸੈਂਟਰ ਵੀ ਜਾ ਆਇਆ ਪਰ ਮੈਨੂੰ ਫਰਕ ਨਹੀਂ ਪੈਂਦਾ, ਮੇਰੇ ਤੋਂ ਆ ਕੇ ਦੁਬਾਰਾ ਨਸ਼ੇ ਨੂੰ ਲੱਗ ਹੋ ਜਾਂਦਾ ਆ।
ਹਾਂਜੀ ਹਾਂਜੀ, ਉਹਦੇ ਯਕੀਨ 'ਤੇ ਆਏ ਹਾਂ ਜੀ।
ਪੰ- ਪੰਗਾ ਪਤਾ ਕੀ ਆ, ਉਹਨੂੰ ਕਿਸੇ ਨੇ ਸ਼ੁਰੂ ਕਰਾਤੀ ਸੀ ਜੀਭ ਵਾਲੀ ਗੋਲੀ।
ਹਾਂਜੀ।
ਜਦੋਂ ਜੀਭ ਵਾਲੀ ਗੋਲੀ ਉਹਨੇ ਸ਼ੁਰੂ ਕੀਤੀ ਸੀ, ਉਹਦੇ ਨਾਲ ਉਹਨੂੰ ਉਹ ਉੱਤੇ ਲੱਗ ਗਿਆ ਸੀਗਾ ਜਾ ਕੇ।
ਹਾਂਜੀ।
ਫੀਮ ਤੋਂ ਤਾਂ ਹਟਿਆ ਸੀ ਉਹ, ਫੀ ਜੀਭ ਵਾਲੀ ਗੋਲੀ ਤੇ ਲੱਗ ਗਿਆ ਸੀ। ਪਰ ਜਦੋਂ ਉਹਨੇ ਸਾਡੇ ਕੋਲ ਟਰੀਟਮੈਂਟ ਕੀਤਾ ਸੀ, ਉਹਨੂੰ ਚਾਲੀ ਦਿਨ ਦਾ ਬੋਲਿਆ ਸੀ, ਪਰ ਉਹਨੂੰ ਲੱਗੇ ਗਏ ਆ ਪੰਜਾਹ ਕੁ ਦਿਨ, ਦਸ ਕੁ ਦਿਨ ਉੱਪਰ ਲੱਗਾ, ਕਿਉਂਕਿ ਉਹਦੀ ਉਹਦੀ ਡੋਜ਼ ਵਧੀਆ ਹੋਈ ਉਸਦੀ।
ਹਾਂਜੀ।
ਤੇ ਇਸ ਕਰਕੇ ਤੁਸੀਂ ਇਹਨੂੰ ਲਗਾਤਾਰ ਚਾਲੀ ਦਿਨ ਦਾ ਟਰੀਟਮੈਂਟ ਲਾ ਕੇ ਚੱਲੋ ਕਿ ਚਾਲੀ ਦਿਨ ਤੁਹਾਡੇ ਲੱਗਣੇ ਆ।
ਠੀਕ ਹੈ।
ਤੋੜ ਦੀ ਮੰਨ ਲਓ ਕਿ ਸਾਨੂੰ ਗਰੰਟੀ ਆ, ਤੋੜ ਤੁਹਾਨੂੰ ਨਹੀਂ ਲੱਗਦੀ। ਤੁਸੀਂ ਬਸ ਆਪਣਾ ਇੱਕ ਮਨ ਬਣਾ ਲਓ ਕਿ ਬਾਈ ਮੈਂ ਚਿੱਟਾ ਛੱਡਣਾ ਆ, ਜਿੱਦਾਂ ਭਾਈ ਸਾਹਿਬ ਫੀਮ ਖਾਂਦੇ, ਤੁਸੀਂ ਫੀਮ ਛੱਡਣੀ ਆ।
ਠੀਕ ਹੈ।
ਚਲੋ ਇੰਨਾ ਹੈਗਾ ਤੁਸੀਂ ਮਨ ਬਣਾ ਕੇ ਇੱਥੇ ਆਏ ਆ ਤਾਂ ਤੁਹਾਡਾ ਦਿਲ ਆ ਵੀ ਹਾਂ ਵੀ ਅਸੀਂ ਛੱਡਣਾ ਚਾਹੁੰਦੇ, ਤੁਸੀਂ ਤਦੇ ਆਏ ਆ।
ਹਾਂਜੀ। ਠੀਕ ਹੈ।
ਤੇ ਉਹਦੇ ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਹੈ, ਜਦੋਂ ਅਸੀਂ ਨਸ਼ਾ ਛੱਡਦੇ ਹਾਂ, ਇੱਕੋ ਹੀ ਪ੍ਰੋਬਲਮ ਆਉਂਦੀ ਹੈ ਜਦੋਂ ਬੰਦਾ ਨਸ਼ੇ ਦੇ ਵਿੱਚੋਂ ਨਿਕਲਣਾ ਚਾਹੁੰਦਾ ਹੈ, ਉਹ ਤੋੜ ਆ।
ਹਾਂਜੀ।
ਪਹਿਲੀ ਖੁਰਾਕ ਦੇ ਨਾਲ ਜਦੋਂ ਤੁਸੀਂ ਸਵੇਰੇ ਉੱਠਦੇ ਆਪਣੇ, ਜਿੱਦਾਂ ਭਾਈ ਨੇ ਦੱਸਿਆ ਵੀ ਮੈਂ ਸਾਢੇ ਅੱਠ ਲੈਣਾ ਫੀਮ ਦੀ ਪਹਿਲੀ ਡੋਜ਼ ਲੈਂਦਾ ਆ, ਉਹ ਤੋਂ ਅੱਧਾ ਘੰਟਾ ਪਹਿਲਾਂ ਅੱਠ ਵਜੇ ਤੁਸੀਂ ਇਹਦੀ ਪੂਰੀ ਖੁਰਾਕ ਖਾ ਲੈਣੀ ਆ।
ਹਾਂਜੀ। ਠੀਕ ਹੈ।
ਜਿੰਨੇ ਵਜੇ ਤੁਸੀਂ ਆਪਣੀ ਉਹ ਨਸ਼ਾ ਕਰਦੇ ਆ, ਉਹ ਤੋਂ ਪਹਿਲਾਂ ਤੁਸੀਂ ਇਹਦੀ ਖਾ ਲੈਣੀ ਆ।
ਠੀਕ ਹੈ।
ਤੁਹਾਡੀ ਸਵੇਰੇ ਤੋੜ ਪਹਿਲੇ ਦਿਨ ਤੋਂ ਖਤਮ ਆ। ਉਸ ਤੋਂ ਬਾਅਦ ਤੁਸੀਂ ਇਹਦੀ ਇਹਦੀ ਸਭ ਤੋਂ ਵੱਡੀ ਗੱਲ ਕੀ, ਇਹਦੀ ਤੁਹਾਨੂੰ ਆਦਤ ਨਹੀਂ ਪੈਣੀ।
ਠੀਕ ਹੈ। ਹਾਂਜੀ।
ਜਿੱਦਾਂ ਅਸੀਂ ਕੋਈ ਵੀ ਨਸ਼ਾ ਕਰਦੇ ਆ, ਮਤਲਬ ਹਟ ਗਏ ਜੀ, ਗੋਲੀ ਤੇ ਲੱਗ ਗਏ ਆ, ਤਾਂ ਸਾਨੂੰ ਉਹਦੀ ਡੋਜ਼ ਵੱਧ ਗਈ, ਉਹਦੀ ਆਦਤ ਪੈ ਗਈ ਆ। ਇਸ ਦਵਾਈ ਦੀ ਤੁਹਾਨੂੰ ਆਦਤ ਨਹੀਂ ਪੈਣੀ।
ਠੀਕ ਹੈ।
ਇਹ ਕਾਰਨ ਕੀ ਆ? ਜੜੀ ਬੂਟੀਆਂ ਤੋਂ ਬਣੀ ਹੋਈ ਆ, ਟੋਟਲੀ ਨੈਚੁਰਲ ਵਾ।
ਹਾਂਜੀ।
ਤੁਹਾਡੇ ਵਰਗੇ ਕਿੰਨੇ ਭਰਾ ਆ ਜਿਹੜੇ ਸਾਡੇ ਕੋਲ ਆ ਕੇ ਇਸ ਚੀਜ਼ ਦਾ ਧੰਨਵਾਦ ਕਰਦੇ ਕਿ ਭਾਜੀ ਇਸ ਦਵਾਈ ਕਰਕੇ ਅਸੀਂ ਨਸ਼ੇ ਦੀ ਦਲਦਲ ਚੋਂ ਨਿਕਲ ਗਏ ਆ।
ਠੀਕ ਹੈ।
ਠੀਕ ਹੈ ਨਾ? ਮਨ ਬਣਾ ਕੇ ਰੱਖੋ, ਆਪਣੇ ਘਰਦਿਆਂ ਬਾਰੇ ਸੋਚੋ ਭਰਾ। ਪਤਾ ਕੀ ਹੈ, ਪੈਸੇ, ਨਸ਼ਾ ਜਿਹੜਾ ਆ ਬਰਬਾਦੀ ਹੈ, ਜ਼ਿੰਦਗੀ ਦੀ ਬਰਬਾਦੀ ਤਾਂ ਹੈਗੀ ਆ, ਸਾਡੀ ਸਿਹਤ ਦੀ ਬਰਬਾਦੀ ਹੈਗੀ ਆ। ਸਾਡੇ ਘਰ ਵਾਲੇ ਕਿੰਨੇ ਦੁਖੀ ਹੁੰਦੇ ਸਾਡੇ ਤੋਂ।
ਹਾਂਜੀ।
ਉਹ ਮਤਲਬ ਕਿ ਜਿਨ੍ਹਾਂ ਨੇ ਤੁਹਾਨੂੰ ਇੰਨੇ ਸ਼ੌਂਕ ਨਾਲ ਪਾਲਿਆ, ਪੜ੍ਹਾਇਆ, ਲਿਖਾਇਆ, ਤਾਂ ਅਸੀਂ ਉਹ ਸਾਡੇ ਤੋਂ ਕਿੰਨੇ ਦੁਖੀ ਆ। ਤੁਸੀਂ ਆਪਣਾ ਪੈਸਾ ਵੀ ਖਰਾਬ ਕਰਦੇ, ਆਪਣੀ ਸਿਹਤ ਵੀ ਖਰਾਬ ਕਰਦੇ ਆ। ਠੀਕ ਆ? ਮਨ ਬਣਾ ਲਓ ਪੂਰਾ ਐਨ ਦਿਲੋਂ ਇਸ ਦਵਾਈ ਨੂੰ ਖਾਓ ਤੇ ਚਾਲੀ ਪੰਤਾਲੀ ਦਿਨ ਬਾਅਦ ਤੁਸੀਂ ਉਹੀ ਜ਼ਿੰਦਗੀ ਜੀਓਗੇ ਜਿਹੜੀ ਤੁਸੀਂ ਨਸ਼ਾ ਕਰਨ ਤੋਂ ਪਹਿਲਾਂ ਜੀਂਦੇ ਸੀ।
ਠੀਕ ਹੈ।
ਤੁਸੀਂ ਕਿਹੜਾ ਕਿਸੇ ਸ਼ੌਂਕ ਦੇ ਨਾਲ ਨਸ਼ੇ ਦੇ ਵਿੱਚ ਆਏ ਆ? ਐਦਾਂ ਮਾਹੌਲ ਨੇ ਵਿਗਾੜੇ ਆ।
ਹਾਂਜੀ।
ਠੀਕ ਹੈ ਨਾ? ਜਿੱਦਾਂ ਹੁਣ ਭਾਜੀ ਦੱਸਦਾ ਸੀ, ਇਹ ਕਿਤੇ ਕੰਮ ਕਰਦੇ ਸੀ ਦੁਕਾਨ ਦੇ ਉੱਤੇ, ਉੱਥੇ ਮੁੰਡਾ ਇਹਨੂੰ ਨਾਲ ਡੋਜ਼ ਦੇਣ ਲੱਗ ਪਿਆ ਵੀ ਆ ਜਾ ਮਾੜੀ ਜਿਹੀ ਅੱਜ ਖਾ ਲਾ, ਮਾੜੀ ਜਿਹੀ ਅੱਜ ਖਾ ਲਾ। ਭਾਜੀ ਕਹਿੰਦੇ ਮੈਂ ਉਹਦੇ ਚ ਚੱਕਰ ਦੇ ਵਿੱਚ ਪੱਕਾ ਹੋ ਗਿਆ।
ਹਾਂਜੀ।
ਹੁਣ ਇਹਦਾ ਉੱਥੇ ਛੇ ਹਜ਼ਾਰ ਨੂੰ ਨੌਕਰੀ ਕਰਦੇ ਸੀ, ਹੁਣ ਛੇ ਹਜ਼ਾਰ ਨੂੰ ਨੌਕਰੀ ਕਰਦੇ ਫੀਮ ਤੇ ਲੱਗ ਗਏ।
ਹਾਂਜੀ। ਹਾਂਜੀ।
ਹੁਣ ਉਹ ਕਿੱਦਾਂ, ਉਹ ਕਿੱਥੋਂ ਨਸ਼ਾ ਪੂਰਾ ਕਰੂਗਾ ਬੰਦਾ? ਘਰ ਛੇ ਹਜ਼ਾਰ ਅੱਠ ਹਜ਼ਾਰ ਕਮਾ ਕੇ ਲੈ ਕੇ ਜਾਊਗਾ ਕਿ ਆਪਣਾ ਨਸ਼ਾ ਪੂਰਾ ਕਰੂਗਾ?
ਹਾਂਜੀ।
ਠੀਕ ਹੈ ਨਾ? ਉਸ ਬੰਦੇ ਨੇ ਲਾ ਤਾਂ ਦਿੱਤਾ, ਪਰ ਹੁਣ ਉਹਦਾ ਉਹਦੀ ਕੰਡੀਸ਼ਨ ਕੀ ਆ, ਉਹਦੇ ਘਰ ਦੇ ਹਾਲਾਤ ਕੀ ਆ? ਠੀਕ ਹੈ ਨਾ? ਹੁਣ ਤੁਸੀਂ ਵੀ ਪਤਾ ਵਾ ਜੀ, ਨਾ ਕੰਮ ਕਰਨ ਜੋਗੇ, ਤੁਸੀਂ ਸਵੇਰੇ ਉੱਠਣ ਜੋਗੇ ਆ, ਉੱਠਦੇ ਸਾਰੇ ਤੁਹਾਨੂੰ ਨਸ਼ਾ ਚਾਹੀਦਾ ਆ। ਪਰ ਚਾਲੀ ਦਿਨ ਦਾ ਤੁਹਾਡਾ ਇਹ ਲਾ ਲਓ ਕਿ ਚਾਲੀ ਦਿਨ ਦਾ ਤੁਹਾਡਾ ਇੱਕ ਇਮਤਿਹਾਨ ਆ। ਚਾਲੀ ਦਿਨ ਦੇ ਵਿੱਚ ਤੁਸੀਂ ਐਨ ਬਿਲਕੁਲ ਉਹੀ ਜ਼ਿੰਦਗੀ ਜੀਣੀ ਆ ਜਿਹੜੀ ਤੁਸੀਂ ਨਸ਼ਾ ਕਰਨ ਤੋਂ ਪਹਿਲਾਂ ਤੁਹਾਡੀ ਜ਼ਿੰਦਗੀ ਹੁੰਦੀ ਸੀ।
ਠੀਕ ਹੈ।
ਹਾਂ, ਤੇ ਰੂਟੀਨ 'ਚ ਇਹਨੂੰ ਵਰਤਣਾ ਆ। ਜਦੋਂ ਤੁਹਾਡੇ ਕੋਲ ਇਹ ਖਤਮ ਹੋ ਗਿਆ, ਦੋ ਕੋਰਸ ਤੁਸੀਂ ਜਿਹੜੇ ਲੈ ਕੇ ਚੱਲੇ, ਦੋ ਦੋ ਡੱਬੇ, ਜਦੋਂ ਤੁਹਾਡੇ ਕੋਲ ਇਹ ਖਤਮ ਹੋਣ ਲੱਗਣੇ ਆ, ਅਗਲਾ ਉਹ ਤੋਂ ਪਹਿਲਾਂ ਹੀ ਆਰਡਰ ਕਰ ਲਿਓ, ਤੁਹਾਡੇ ਕੋਲ ਕੋਰੀਅਰ ਪਹੁੰਚ ਜਾਊਗਾ। ਇਹਨੂੰ ਟੁੱਟਣ ਨਾ ਦਿਓ, ਲੱਗਿਆ ਤਾਂ ਤੁਹਾਡੇ ਚਾਰ ਡੱਬ ਚਾਰ ਚਾਰ ਡੱਬਿਆਂ ਦਾ ਟਰੀਟਮੈਂਟ ਚੱਲਣਾ। ਠੀਕ ਆ?
ਠੀਕ ਹੈ।
ਹਾਂ।